ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ਹਿਰ ਕੁਰੂਕਸ਼ੇਤਰ ਦੀ ਧਰਤੀ ਤੇ ਖੜ੍ਹੇ ਆ ਸਾਡੇ ਬੜੇ ਹੀ ਸਤਿਕਾਰਯੋਗ ਪਿਆਰ ਦੀ ਮੂਰਤ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮੋਹਲਗੜ੍ਹ ਵਾਲੇ ਮਹਾਂਪੁਰਸ਼ ਸੋ ਜਥੇ ਸਮੇਤ ਖੜ੍ਹੇ ਨੇ। ਆਓ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜੋ ਇਸ ਪਾਰਕ ਦੇ ਵਿੱਚ ਆਪਾਂ ਖੜ੍ਹੇ ਹਾਂ ਇਹ ਕਿਹੜੀ ਜਗ੍ਹਾ ਹੈ ਤੇ ਕਿਹੜਾ ਸਥਾਨ ਆ, ਇਸ ਬਾਰੇ ਆਪਾਂ ਸਾਰੀ ਗੱਲਬਾਤ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮੋਹਲਗੜ੍ਹ ਵਾਲੇ ਮਹਾਂਪੁਰਸ਼ਾਂ ਦੇ ਨਾਲ ਕਰਦੇ ਹਾਂ। ਸੋ ਬਾਬਾ ਜੀ ਨੂੰ ਮਿਲਦੇ ਹਾਂ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਜਗ੍ਹਾ ਤੇ ਖੜ੍ਹੇ ਹੋ ਜੀ ਤੁਸੀਂ, ਇਹ ਕਿਹੜੀ ਜਗ੍ਹਾ ਜੀ ਉਰੇ?
ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਦਾਸ ਵੱਲੋਂ ਦੋਵੇਂ ਹੱਥ ਜੋੜ ਕੇ ਸ਼ੀਸ਼ ਨਿਵਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਦਾ ਤੇ ਪੂਰੇ ਜਥੇ ਦਾ ਹਰਿਆਣੇ ਦੀ ਧਰਤੀ ਤੇ ਪਹੁੰਚਣ ਤੇ ਸਵਾਗਤ ਕਰਦਾ ਹਾਂ। ਇਹ ਬਾਬਾ ਜੀ, ਇਹ ਹੈਗੀ ਹੈ ਓ ਪੀ ਜਿੰਦਲ ਪਾਰਕ ਹੈਗੀ ਹੈ ਕੁਰੂਕਸ਼ੇਤਰ ਦੀ।
ਠੀਕ ਹੈ ਜੀ,
ਤੇ ਇੱਥੇ ਲੋਕ ਬਹੁਤ ਬਹੁਤ ਦੂਰ ਤੋਂ ਇੱਥੇ ਜਿਹੜੇ ਨੇ ਉਹ ਘੁੰਮਣ ਫਿਰਨ ਲਈ ਇਸ ਪਾਰਕ 'ਚ ਆਉਂਦੇ ਨੇ।
ਠੀਕ ਹੈ। ਇੱਥੇ ਹੋਰ ਕਿਹੜੇ ਕਿਹੜੀਆਂ ਜਗ੍ਹਾ ਨੇ ਗੁਰਧਾਮ? ਸੁਣਿਆ ਵੀ ਇੱਥੇ ਗੁਰੂ ਸਾਹਿਬਾਨ ਇਸ ਧਰਤੀ 'ਤੇ ਜਗ੍ਹਾ 'ਤੇ ਪਹੁੰਚੇ ਨੇ, ਉਹ ਕਿਹੜੀ ਕਿਹੜੀ ਜਗ੍ਹਾ ਨੇ?
ਇੱਥੇ ਜੀ ਪਹਿਲੀ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਤੇ ਛੇਵੀਂ ਪਾਤਸ਼ਾਹੀ ਤੇ ਮੇਰੇ ਖਿਆਲ ਦਸਵੀਂ ਪਾਤਸ਼ਾਹੀ ਵੀ ਇੱਥੇ ਅਸਥਾਨ ਕਾਫੀ ਦਰਸ਼ਨਯੋਗ ਨੇ ਤੇ ਉਹਨਾਂ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਜੀ।
ਠੀਕ ਹੈ ਜੀ। ਸੋ ਅੱਜ ਇੱਕੀ ਤਰੀਕ ਆ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਵੀਹ, ਇੱਥੇ ਦਾਸ ਸੰਤ ਰੇਨ ਜੀ ਜਥੇ ਸਮੇਤ ਕੁਰੂਕਸ਼ੇਤਰ ਦੀ ਧਰਤੀ 'ਤੇ ਸਮਾਗਮ ਕਰਨ ਵਾਸਤੇ ਪਹੁੰਚੇ ਸੀ ਔਰ ਸਾਡੇ ਬੜੇ ਸਤਿਕਾਰਯੋਗ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ, ਇਹਨਾਂ ਦੇ ਨਾਲ ਮਿਲਾਪ ਹੋਇਆ, ਅਸੀਂ ਰਲ ਮਿਲ ਕੇ ਸਮਾਗਮ ਕੀਤਾ। ਸੋ ਇਹਨਾਂ ਨੇ ਦਰਸ਼ਨ ਕਰਾਏ ਪਾਰਕ ਦੇ। ਸੋ ਬਹੁਤ ਬਹੁਤ ਸਾਰੇ ਜਥਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਆ। ਆਓ ਬਾਬਾ ਜੀ ਨਾਲ ਫੇਰ ਹੋਰ ਬਚਨ ਬਿਲਾਸ ਕਰਦੇ ਆਪਾਂ।
ਇਸ ਧਰਤੀ ਤੇ ਮਹਾਭਾਰਤ ਦਾ ਯੁੱਧ ਵੀ ਹੋਇਆ ਸੀ ਤੇ ਇੱਥੇ ਹੋਰ ਵੀ ਅਸਥਾਨ ਦੇਖਣ ਵਾਲੇ ਨੇ, ਜਿਵੇਂ ਬ੍ਰਹਮ ਸਰੋਵਰ, ਬਿਰਲਾ ਮੰਦਰ, ਇਹ ਸਾਰੇ ਅਸਥਾਨ ਇੱਥੇ ਦੇਖਣ ਵਾਲੇ ਨੇ ਕੁਰੂਕਸ਼ੇਤਰ ਦੀ ਧਰਤੀ ਤੇ ਜੀ।
ਠੀਕ ਹੈ, ਠੀਕ ਹੈ ਜੀ। ਸੋ ਬਾਬਾ ਜੀ ਦੱਸ ਰਹੇ ਨੇ ਇੱਥੇ ਬ੍ਰਹਮ ਸਰੋਵਰ ਵੀ ਆ, ਸੋ ਉਹਨਾਂ ਦੇ ਵੀ ਆਪਾਂ ਜਥੇ ਨੂੰ, ਸੰਗਤਾਂ ਨੂੰ, ਸਾਰਿਆਂ ਦੇ ਦਰਸ਼ਨ ਕਰਵਾਵਾਂਗੇ। ਸੋ ਸੰਤ ਬਾਬਾ ਗੁਰਪ੍ਰੀਤ ਸਿੰਘ ਜੀਆਂ ਦਾ, ਮਹਾਂਪੁਰਖਾਂ ਦਾ, ਜਥੇ ਦਾ, ਸਾਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਇੰਟਰਨੈਸ਼ਨਲ ਢਾਡੀ ਸੰਗੀਤਕਾਰ ਮੰਚ ਰਜਿਸਟਰਡ ਪੰਜਾਬ ਵੱਲੋਂ ਅਸੀਂ ਜੋ ਸਾਡਾ ਮੰਚ ਹੈ, ਜੋ ਬਾਬਾ ਜੀ ਸਾਡੇ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮੋਹਲਗੜ੍ਹ ਵਾਲੇ ਮਹਾਂਪੁਰਸ਼ ਇੰਟਰਨੈਸ਼ਨਲ ਢਾਡੀ ਸੰਗੀਤਕਾਰ ਮੰਚ ਰਜਿਸਟਰਡ ਪੰਜਾਬ ਦੇ ਉਪ ਸਰਪ੍ਰਸਤ ਨੇ। ਸੋ ਦਾਸ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਨਾਭਾ ਤੋਂ ਪ੍ਰਧਾਨ ਆ। ਸਾਡੇ ਨਾਲ ਭਾਈ ਜਗਜੀਤ ਸਿੰਘ ਜੀ ਚੇਅਰਮੈਨ, ਬਾਬਾ ਚੰਦ ਸਿੰਘ ਜੀ ਮੁੱਖ ਸਲਾਹਕਾਰ, ਹੋਰ ਸਾਡੇ ਵੀਰ ਬੜੇ ਮਹਾਨ ਹਸਤੀ ਸਾਰੇ ਪਹੁੰਚੇ ਹੋਏ ਨੇ। ਮਹਾਂਪੁਰਖਾਂ ਨੇ ਸਾਨੂੰ ਦਰਸ਼ਨ ਕਰਵਾਏ ਨੇ। ਸੋ ਬਾਬਾ ਜੀਆਂ ਦਾ, ਮਹਾਂਪੁਰਖਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।